ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ, ਕਿ ਆਪਣੇ ਮਹਿਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ। ਬਾਰ-ਬਾਰ ਇਹ ਫੋਨ ਕਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ। ਇੱਕ ਨਗਿੰਦਰ ਪ੍ਰਸਾਦ ਜੇਈ ਹੈ, ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਤੁਸੀਂ ਕੱਲ ਏਐਸਆਈ ਬੋਹੜ ਸਿੰਘ ਦੀ ਗੱਲ ਕਰ ਰਹੇ ਸੀ, ਜੇਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ। ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ ਇਹ ਪਰੇਸ਼ਾਨੀ ਹੈ, ਪੰਦਰਾਂ ਦਿਨ ਵੀਹ ਦਿਨ ਦੀ ਵੇਟਿੰਗ। ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ, ਜਿਸ ਦੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ, ਉਹ ਕਿੱਥੇ ਜਾਊਗਾ?
ਸਰ, ਇਹ ਬੜਾ ਟੈਕ
ਮੈਨੂੰ ਕਾਲ ਅਟੈਂਸ਼ਨ ਨੋਟਿਸ ਲਿਆਉਣ ਦੀ ਲੋੜ ਕਿਉਂ ਪਈ? ਕਿਉਂਕਿ ਨੌਂ ਸੌ ਛਿਆਸਠ ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ। ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ। ਐਨਜੀਟੀ ਵੱਲੋਂ ਇੱਕ ਹਜ਼ਾਰ ਛੱਬੀ ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ।
ਕਿੰਨਾ ਕੁ ਲੰਬਾ ਕੀਤਾ?
ਤੇ ਜੇਕਰ ਕੁਐਸਚਨ ਨੰਬਰ ਨੌਂ ਸੌ ਛਿਆਸਠ ਤੇ ਧਿਆਨ ਦਿੱਤਾ ਗਿਆ ਹੁੰਦਾ, ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ।
ਹੂੰ
ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਨੇ।
ਹਾਂ, ਬਸ ਉਦੋਂ ਬੰਦੇ ਬਦਲ ਚਾਹੀਦੇ। ਬਿਲਕੁਲ ਠੀਕ ਹੈ, ਬੰਦੇ ਬਦਲਣੇ ਚਾਹੀਦੇ।
ਮੰਤਰੀ ਸਾਹਿਬ ਦੀ ਮਜਬੂਰੀ ਹੈ, ਜੋ ਅਫਸਰਾਂ ਨੇ ਜਵਾਬ ਬਣਾ ਕੇ ਭੇਜਤਾ, ਇਹਨਾਂ ਨੇ ਪੜ੍ਹਤਾ। ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ ਨੌਂ ਸੌ ਅਠਾਹਠ ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ, ਸੇਮ ਆਨਸਰ। ਲੇਕਿਨ ਸਰ, ਇਹਨਾਂ ਛੇ ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ, ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ। ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ। ਮੇਰੀ ਗੱਲ ਵੀ ਹੋਈ ਸੀਗੀ ਮਾਨਯੋਗ ਮੰਤਰੀ ਸਾਹਿਬ ਦੇ ਨਾਲ। ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ, ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ, ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ। ਮੇਰੇ ਆਪਣੇ ਹਲਕੇ ਦੇ ਵਿੱਚ ਸਰ, ਮੇਰੇ ਆਪਣੇ ਹਲਕੇ ਦੇ ਵਿੱਚ ਸਤਾਰਾਂ ਕਾਉਂਸਲਰ ਨੇ ਸਰ, ਬਾਰਾਂ ਪੰਚਾਇਤ ਦੇ।
ਕੁਐਸਚਨ ਪੁੱਛ ਲਓ ਜੀ। ਅਹ ਕੁੰਵਰ ਜੀ, ਤੁਸੀਂ ਕੁਐਸਚਨ ਤੁਸੀਂ
ਨਹੀਂ ਸਰ, ਮੈਂ ਇਹ ਇਹਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਜ਼ ਵਾਸਤੇ ਸਤਾਰਾਂ ਕਾਉਂਸਲਰਾਂ ਦਾ ਤੇ ਬਾਰਾਂ ਸਰਪੰਚਾਂ ਦਾ ਕੰਮ ਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ। ਇਸ ਕਰਕੇ ਸਰ, ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ, ਅਫਸਰਾਂ ਦੀ ਅਕਾਊਂਟੇਬਿਲਿਟੀ ਫਿਕਸ ਹੋਵੇ। ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਕੇ ਟਾਈਮ ਬਾਉਂਡ manner ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇੱਕ ਵਿਜ਼ਿਟ ਕਰਨ ਆਪ ਮੰਤਰੀ ਸਾਹਿਬ ਔਰ ਚੰਡੀਗੜ੍ਹੋਂ ਐਕਸਪਰਟ ਦੀ ਟੀਮ ਲੈ ਜਾ ਕੇ, ਕਿਉਂਕਿ ਅਸੀਂ ਇਹ ਦੇਖ ਨਹੀਂ ਸਕਦੇ।
ਤੁਸੀਂ ਕੁਐਸਚਨ ਪੁੱਛ ਲਓ ਜੀ। Thank ਜੀ, thank
ਜੋ ਵਿਰੋਧੀ ਪਾਰਟੀਆਂ ਦੇ ਮੈਂਬਰਸ ਨੇ, ਇਵਨ ਸਾਡੇ ਐਮਪੀ ਜੋ ਨੇ ਉੱਥੇ ਦੇ ਮਾਨਯੋਗ ਐਮਪੀ ਸਾਹਿਬ, ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ। ਅਸੀਂ ਵੀ ਦੇਖੋ ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਸਾਂਤਵਨਾ ਦੇ ਰਹੇ ਹਾਂ, ਲੇਕਿਨ ਇਲਾਜ ਹੋਣਾ ਚਾਹੀਦਾ ਹੈ।
thank thank you ਜੀ।
ਸਾਨੂੰ ਕੁਝ ਨਹੀਂ ਚਾਹੀਦਾ ਹੈ, ਸੀਵਰੇਜ ਠੀਕ ਕਰਵਾ ਦਿਓ, ਪੀਣ ਵਾਲਾ ਪਾਣੀ ਦੇ ਦਿਓ ਤੇ ਕੂੜਾ।
Thank you Kunwar ji, thank you ਜੀ, Thank you.
ਸਾਡਾ ਸ਼ਹਿਰ ਅੰਮ੍ਰਿਤਸਰ, ਮੈਂ ਦੁਬਾਰਾ ਬੋਲਦਾ ਹਾਂ, ਅੰਮ੍ਰਿਤ ਅਤੇ ਸਰ, ਅੰਮ੍ਰਿਤਸਰ, ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਵਰੋਸਾਈ ਸੀ। ਅੱਜ ਇਹ ਸ਼ਹਿਰ ਦੇਖੋ ਨਰਕ ਦੇ ਵਿੱਚ ਤਬਦੀਲ ਹੋ ਗਿਆ ਹੈ। ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ ਨਸੀਬ ਹੋ ਰਿਹਾ ਹੈ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ। ਲੋਕੀ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ, ਅਸੀਂ ਸਮਝ ਸਕਦੇ ਹਾਂ। ਜੋ ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ, ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸ਼ਹਿਰ ਦੇ ਵਿੱਚ। ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ, ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ? ਅੰਮ੍ਰਿਤਸਰ ਦੀ ਜਨਤਾ। ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ, ਚਾਹੇ ਨਾਰਥ ਹੈ, ਸਾਊਥ ਹੈ, ਸੈਂਟਰਲ ਹੈ, ਈਸਟ ਹੈ, ਵੈਸਟ ਹੈ, ਸਾਰੇ ਐਮਐਲਏ ਸਾਹਿਬਾਨ ਬੈਠੇ ਹੋਏ ਨੇ। ਇਹ ਹਰ ਏਰੀਏ ਦਾ ਪ੍ਰੋਬਲਮ ਹੈ ਔਰ ਇਹਦਾ ਸੋਲੂਸ਼ਨ
ਸਰ, ਉਹ ਤੁਸੀਂ ਪੜ੍ਹ ਪੜ੍ਹਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਨਾ, ਪ- ਤੁਸੀਂ ਅਹ, ਪੜ੍ਹਦੇ ਹੋ ਜਿਹੜੀ ਤੁਹਾਡੀ ਅਹ,
ਇਹਦਾ ਸੋਲੂਸ਼ਨ ਸਰ, ਇੱਕ ਸੈਕਿੰਡ ਸਰ, ਮੈਨੂੰ ਕਾਲ ਅਟੈਂਸ਼ਨ ਨੋਟਿਸ ਲਿਆਉਣ ਦੀ ਲੋੜ ਕਿਉਂ ਪਈ?
ਸਰ, ਇਹ ਬੜਾ ਟੈਕ
ਕਿਉਂਕਿ ਨੌਂ ਸੌ ਛਿਆਸੀ ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ। ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ। ਐਨਜੀਟੀ ਵੱਲੋਂ ਇੱਕ ਹਜ਼ਾਰ ਛੱਬੀ ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ।
ਕਿੰਨਾ ਕੁ ਲੰਬਾ ਖਿੱਚਣਾ?
ਤੇ ਜੇਕਰ ਕੁਐਸਚਨ ਨੰਬਰ ਨੌਂ ਸੌ ਛਿਆਸੀ ਤੇ ਧਿਆਨ ਦਿੱਤਾ ਗਿਆ ਹੁੰਦਾ, ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ।
ਹੂੰ
ਤੇ ਬਰਸਾਤ ਦੇ ਵਿੱਚ ਅੰਮ੍ਰਿਤਸਰ ਦੇ ਲੋਕ ਨਰਕ ਦਾ ਜੀਵਨ ਬਤੀਤ ਕਰ ਰਹੇ ਨੇ।
ਹਾਂ, ਬਸ ਉਹ ਬਿੱਲ ਤੇ ਬੋਲਣਾ ਚਾਹੀਦਾ। ਬਿਲਕੁਲ ਠੀਕ ਹੈ, ਬਿੱਲ ਤੇ ਬੋਲਣਾ ਚਾਹੀਦਾ।
ਮੈਂ ਇਹੀ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕਰਨ।
ਹਾਂ, ਜੋ ਜ਼ਿਆਦਾ ਚੀਜ਼ ਹੋ ਗਈ ਨਾ, ਦਫ਼ਤਰ ਵਜ਼ੀਫਾ ਹੋਣਾ ਚਾਹੀਦਾ।
ਇਸ ਤੋਂ ਬਾਅਦ ਮੈਨੂੰ ਜ਼ਰੂਰ ਮੌਕਾ ਦੇਣਾ ਦੋ ਚਾਰ ਤੱਥ। ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਦੀ ਮਜਬੂਰੀ ਹੈ, ਜੋ ਅਫਸਰਾਂ ਨੇ ਜਵਾਬ ਬਣਾ ਕੇ ਭੇਜਤਾ, ਇਹਨਾਂ ਨੇ ਪੜ੍ਹਤਾ। ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ ਨੌਂ ਸੌ ਅਠਾਹਠ ਦੇ ਆਨਸਰ ਦੇ ਵਿੱਚ ਵੀ ਦਿੱਤਾ ਸੀ, ਸੇਮ ਆਨਸਰ। ਲੇਕਿਨ ਸਰ, ਇਹਨਾਂ ਛੇ ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ, ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ, ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ। ਮੇਰੀ ਗੱਲ ਵੀ ਹੋਈ ਸੀਗੀ ਮਾਨਯੋਗ ਮੰਤਰੀ ਸਾਹਿਬ ਦੇ ਨਾਲ। ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ, ਅਫਸਰਾਂ ਦੇ ਨਾਲ ਇਹਨਾਂ ਨੇ ਗੱਲ ਕੀਤੀ, ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ, ਸੌਰੀ ਸਟੇਟ ਆਫ ਅਫੇਅਰਸ, ਕਿ ਆਪਣੇ ਮਹਿਕਮੇ ਦੇ ਮੰਤਰੀ ਦੀ ਗੱਲ ਅਫਸਰ ਨਹੀਂ ਸੁਣਦੇ।
ਬਾਰ-ਬਾਰ ਇਹ ਫੋਨ ਕਰਦੇ ਨੇ, ਮੈਂ ਵੀ ਇਹਨਾਂ ਨੂੰ ਫੋਨ ਕਰਦਾ। ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ। ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ। ਇੱਕ ਨਗਿੰਦਰ ਪ੍ਰਸਾਦ ਜੇਈ ਹੈ, ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਤੁਸੀਂ ਕੱਲ ਏਐਸਆਈ ਬੋਹੜ ਸਿੰਘ ਦੀ ਗੱਲ ਕਰ ਰਹੇ ਸੀ, ਜੇਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ। ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ। ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ਹਾਂ, ਇਹ ਪਰੇਸ਼ਾਨੀ ਹੈ, ਪੰਦਰਾਂ ਦਿਨ, ਵੀਹ ਦਿਨ ਦੀ ਵੇਟਿੰਗ। ਲੇਕਿਨ ਮੰਨ ਲਓ ਜਿਸ ਦੇ ਘਰ ਦੇ ਵਿੱਚ, ਜਿਸ ਦੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ, ਉਹ ਕਿੱਥੇ ਜਾਊਗਾ? ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤਾਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ, ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ। ਤੇ ਉਹੀ ਜਵਾਬ, ਉਹੀ ਸਵਾਲ। ਇਸ ਕਰਕੇ ਸਰ ਦੇਖੋ, ਇੱਕ ਤਾਂ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ ਕਿ ਮਹਿਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ, ਤਾਂ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਔਰ ਅਕਾਊਂਟੇਬਿਲਿਟੀ ਫਿਕਸ ਹੋਣਾ ਜ਼ਰੂਰੀ ਹੈ। ਅੱਜ ਦੀ ਸਮੱਸਿਆ ਜੋ ਹੈ, ਉਹ ਜਨਤਾ ਜਿਸ ਸਮੱਸਿਆ ਦੇ ਨਾਲ ਪਰੇਸ਼ਾਨ ਹੈ, ਉਸ ਨੂੰ ਹੱਲ ਕਰਨ ਦੀ ਹੈ। ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ, ਉਹ ਕਹਿਣਗੇ ਕਿ ਏਡੀਏ ਦਾ ਹੈ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ। ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ, ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਟਰਸਟ ਦਾ ਹੈ। ਤਾਂ ਇੱਕ ਸਿਸਟਮ ਬਣਨਾ ਚਾਹੀਦਾ ਹੈ, ਇੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ। ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਏਡੀਏ ਨੂੰ ਫੋਨ ਕਰਨ ਜਾਂ ਪੀਡਬਲਯੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਟਰਸਟ ਨੂੰ ਕਰਨ। ਸਭ ਤੋਂ ਮਾੜੀ ਗੱਲ ਹੋਈ ਹੈ ਸਰ, ਤੇਈ ਜਨਵਰੀ ਦੋ ਹਜ਼ਾਰ ਤੇਈ, ਤੇਈ ਜਨਵਰੀ ਦੋ ਹਜ਼ਾਰ ਤੇਈ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟੈਨਿਓਰ ਖਤਮ ਹੋ ਗਿਆ।
ਸਰ, ਕੁਐਸਚਨ ਪੁੱਛ ਲਓ ਜੀ।
ਮੇਰੇ ਆਪਣੇ ਹਲਕੇ ਦੇ ਵਿੱਚ ਸਰ, ਮੇਰੇ ਆਪਣੇ ਹਲਕੇ ਦੇ ਵਿੱਚ ਸਤਾਰਾਂ ਕਾਉਂਸਲਰ ਨੇ ਸਰ, ਬਾਰਾਂ ਪੰਚਾਇਤ ਦੇ।
ਅਹ, ਕੁੰਵਰ ਜੀ, ਤੁਸੀਂ ਕੁਐਸਚਨ ਤੁਸੀਂ
ਨਹੀਂ ਸਰ, ਮੈਂ ਇਹ ਇਹਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨਿਟੀਜ਼ ਵਾਸਤੇ ਸਤਾਰਾਂ ਕਾਉਂਸਲਰਾਂ ਦਾ ਤੇ ਬਾਰਾਂ ਸਰਪੰਚਾਂ ਦਾ ਕੰਮ ਕੱਲਾ ਇੱਕ ਐਮਐਲਏ ਨਹੀਂ ਕਰ ਸਕਦਾ ਹੈ। ਇਸ ਕਰਕੇ ਸਰ, ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ, ਅਫਸਰਾਂ ਦੀ ਅਕਾਊਂਟੇਬਿਲਿਟੀ ਫਿਕਸ ਹੋਵੇ। ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਕੋਲ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰਕੇ ਟਾਈਮ ਬਾਉਂਡ manner ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇੱਕ ਵਿਜ਼ਿਟ ਕਰਨ ਆਪ ਮੰਤਰੀ ਸਾਹਿਬ ਔਰ ਚੰਡੀਗੜ੍ਹੋਂ ਐਕਸਪਰਟ ਦੀ ਟੀਮ ਲੈ ਜਾ ਕੇ, ਕਿਉਂਕਿ ਅਸੀਂ ਇਹ ਦੇਖ ਨਹੀਂ ਸਕਦੇ।
ਤੁਸੀਂ ਕੁਐਸਚਨ ਪੁੱਛ ਲਓ ਜੀ। Thank ਜੀ, thank
ਜੋ ਵਿਰੋਧੀ ਪਾਰਟੀਆਂ ਦੇ ਮੈਂਬਰਸ ਨੇ, ਇਵਨ ਸਾਡੇ ਐਮਪੀ ਜੋ ਨੇ ਉੱਥੇ ਦੇ ਮਾਨਯੋਗ ਐਮਪੀ ਸਾਹਿਬ, ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ। ਅਸੀਂ ਵੀ ਦੇਖੋ ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਸਾਂਤਵਨਾ ਦੇ ਰਹੇ ਹਾਂ, ਲੇਕਿਨ ਇਲਾਜ ਹੋਣਾ ਚਾਹੀਦਾ ਹੈ।
thank thank you ਜੀ।
ਸਾਨੂੰ ਕੁਝ ਨਹੀਂ ਚਾਹੀਦਾ ਹੈ, ਸੀਵਰੇਜ ਠੀਕ ਕਰਵਾ ਦਿਓ, ਪੀਣ ਵਾਲਾ ਪਾਣੀ ਦੇ ਦਿਓ ਤੇ ਕੂੜਾ।
Thank you Kunwar ji, thank you ਜੀ, Thank you. ਮੰਤਰੀ ਜੀ ਕੁਝ ਕਹਿਣਾ ਚਾਹੁੰਦੇ? ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋਂ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਸ ਕਰਨ ਦੇ ਵਿੱਚ ਕੋਈ ਵੀ ਬਿਊਰੋਕਰੇਟਿਕ ਅਣਗਹਿਲੀ ਨਹੀਂ ਕਰ ਰਿਹਾ।
ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਕਾਇਦਾ ਜ਼ਿੰਮੇਵਾਰੀ ਫਿਕਸ ਕਰਦੀ ਹੈ। ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਨਦੀ ਹੈਗੀ। ਸੈਕੰਡਲੀ, ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ, ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ, ਆਪਣੀ ਸਰਕਾਰ ਹੈ, ਅਸੀਂ ਉੱਥੇ ਆਵਾਂਗੇ, ਸਾਰੇ ਆਫੀਸਰ ਸਾਹਿਬਾਨ ਵੀ ਅਸੀਂ ਬੁਲਾਵਾਂਗੇ। ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਨਾ ਕਿ ਵਿਦਇਨ ਟੂ ਵੀਕ ਸਰ ਅਸੀਂ ਤੁਹਾਡੇ ਕੋਲ ਆਵਾਂਗੇ, ਸਾਰੇ ਐਮਐਲਏ ਸਾਹਿਬਾਨ ਇਕੱਠ- ਇਕੱਠੇ ਹੋਣਗੇ, ਮੀਟਿੰਗ ਕਰਾਂਗੇ, ਜੋ ਪੋਸੀਬਲ ਹੋਊ ਵੱਧ ਤੋਂ ਵੱਧ ਕਰਾਂਗੇ, ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ। Thank you.
Thank you, thank you, thank.